ਹੋਇਆ ਕਰਦਾ ਸੀ, ਸ਼ਾਹੂਕਾਰ। ਬਹੁਤ ਜ਼ਮੀਨਾਂ ਜਾਇਦਾਦਾਂ ਉਸ ਸ਼ਾਹੂਕਾਰ ਨੇ ਵਿਆਜ ਤੇ ਰੁਪਈਏ ਦੇ ਦੇ ਕੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੱਬ ਲਈਆਂ। ਵਿਆਜ ਉਤਰਦਾ ਨਹੀਂ ਸੀ, ਵਿਆਜ ਤੇ ਵਿਆਜ ਲਾਉਂਦਾ ਸੀ, ਵਿਆਜ ਤੇ ਵਿਆਜ ਲਾਉਂਦਾ ਸੀ, ਵਿਆਜ ਦੀ ਦਰ ਨੂੰ ਵਧਾਉਂਦਾ ਸੀ। ਕਿਸੇ ਗਰੀਬ ਨੇ ਆਉਣਾ, "ਸੇਠ ਜੀ, ਵਿਆਜ ਘੱਟ ਕਰ ਦਿਓ।" ਨਹੀਂ ਘੱਟ ਕਰਨਾ, ਉਲਟਾ ਉਹਦੇ ਤੋਂ ਅੰਗੂਠਾ ਲਵਾ ਕੇ ਜਿਹੜਾ ਵੀ ਖੱਤਾ ਹੁੰਦਾ ਸੀ, ਉਹਦਾ ਦੱਬ ਲਿਆ ਕਰਦਾ ਸੀ। ਹਾਂ।
ਵੋਲਿਊਮ ਕਰ ਲਾ ਥੋੜ੍ਹੀ।
ਦੱਬ ਲਿਆ ਕਰਦਾ ਸੀ। ਪਰ ਉਸ ਸੇਠ ਦੇ ਘਰ ਕੋਈ ਔਲਾਦ ਨਹੀਂ ਸੀ। ਸ਼ਾਹੂਕਾਰ ਤੇ ਬਹੁਤ ਵੱਡਾ ਬਣ ਗਿਆ, ਸੇਠ ਵੀ ਬਹੁਤ ਵੱਡਾ ਬਣ ਗਿਆ, ਪਰ ਕੋਈ ਆਪਣੀ ਔਲਾਦ ਨਾ ਹੋਈ। ਇੱਕ ਦਿਨ ਆਪਦੀ ਘਰ ਵਾਲੀ ਨੂੰ ਕਹਿਣ ਲੱਗਾ, "ਭਾਗਵਾਨੇ, ਇਹ ਜਿਹੜਾ ਨੌਕਰ, ਇਹ ਜਿਹੜਾ ਬੱਚਾ ਆਪਾਂ ਰੱਖਿਆ ਹੋਇਆ ਹੈ, ਇਹ ਆਪਣੀ ਸੇਵਾ ਬਹੁਤ ਕਰਦਾ ਹੈ। ਕਿਉਂ ਨਾ ਇਸ ਨੌਕਰ ਨੂੰ ਆਪਣਾ ਬੱਚਾ ਬਣਾ ਲਈਏ ਤੇ ਕਿਉਂ ਨਾ ਇਹਨੂੰ ਆਪਣੀ ਕਮਾਈ ਦੇ ਵਿੱਚੋਂ 1% ਹਿੱਸਾ ਇਹਨੂੰ ਦੇ ਦਿਆ ਕਰੀਏ, ਨਾਲੇ ਸਾਰੀ ਜ਼ਿੰਦਗੀ ਸਾਡੀ ਸੇਵਾ ਕਰਦਾ ਰਹੂਗਾ ਤੇ ਨਾਲੇ ਸਾਨੂੰ ਇਹ ਮਹਿਸੂਸ ਨਹੀਂ ਹੋਊਗਾ ਕਿ ਸਾਡੀ ਕੋਈ ਔਲਾਦ ਨਹੀਂ। ਬੇਸ਼ੱਕ ਨੌਕਰ ਹੈ, ਪਰ ਸੇਵਾ ਕਰਦਾ ਹੈ।" ਘਰ ਵਾਲੀ ਕਹਿੰਦੀ, "ਸੇਠ ਜੀ, ਬਹੁਤ ਅੱਛੀ ਗੱਲ ਕਹੀ ਹੈ, ਐਦਾਂ ਹੀ ਕਰਦੇ ਆਂ, ਆਪਾਂ ਇਹਨੂੰ ਆਪਣਾ ਪੁੱਤਰ ਬਣਾ ਲੈਂਦੇ ਆਂ। ਤੇ ਜਿਹੜੀ ਤੁਸੀਂ ਆਖੀ ਹੈ ਗੱਲ ਸੇਠ ਜੀ ਕਿ 1% ਕਮਾਈ ਦਾ ਹਿੱਸਾ, ਉਹ ਤੁਹਾਡੀ ਗੱਲ ਬਹੁਤ ਚੰਗੀ ਹੈ। ਜੇ 1% ਇਹਨੂੰ ਦੇ ਦਿਆਂਗੇ ਤੇ ਇਹਦੀ ਵੀ ਗਰੀਬੀ ਦੂਰ ਹੋ ਜੂਗੀ।"
ਦੋਨਾਂ ਨੇ ਵਿਚਾਰ ਕਰ ਲਿਆ, ਉਸ ਗਰੀਬ ਦੇ ਬੱਚੇ ਨੂੰ, ਉਸ ਨੌਕਰ ਨੂੰ ਆਪਣੇ ਕੋਲ ਬੁਲਾਉਂਦੇ ਨੇ ਤੇ ਆਖਦੇ ਨੇ, ਪੁੱਤਰ, ਅੱਜ ਤੋਂ ਬਾਅਦ ਤੂੰ ਸਾਡਾ ਪੁੱਤਰ ਹੋ ਗਿਆ, ਸਾਡੀ ਕਮਾਈ ਦਾ 1% ਹਿੱਸਾ ਅਸੀਂ ਤੈਨੂੰ ਦਿਆ ਕਰਾਂਗੇ। ਉਹ ਨੌਕਰ ਆਖ ਕੇ ਕਹਿਣ ਲੱਗਾ, ਸੇਠ ਜੀ, ਤੁਸੀਂ ਮੈਨੂੰ ਤਿੰਨ ਟਾਈਮ ਦੀ ਰੋਟੀ ਦੇ ਦਿੰਦੇ ਹੋ, ਮੇਰੇ ਲਈ ਇਹ ਵੀ ਬਹੁਤ ਵੱਡੀ ਗੱਲ ਹੈ। ਤੁਸੀਂ ਮੈਨੂੰ ਛੱਤ ਦਿੱਤੀ ਹੋਈ ਹੈ, ਰਹਿਣ ਨੂੰ ਮੈਨੂੰ ਇੱਕ ਕਮਰਾ ਦਿੱਤਾ ਹੋਇਆ, ਮੇਰੇ ਲਈ ਇਹ ਵੀ ਬਹੁਤ ਹੈ। ਜੋ ਤੁਸੀਂ ਮੈਨੂੰ ਮਹੀਨੇ ਦੀ ਤਨਖਾਹ ਦਿੰਦੇ ਹੋ, ਮੇਰੀ ਉਹ ਤਨਖਾਹ ਵੀ ਬਹੁਤ ਹੈ। ਕਹਿੰਦੇ, ਨਹੀਂ, ਆਖ ਤੇ ਆ, ਅੱਜ ਤੋਂ ਬਾਅਦ ਤੂੰ ਸਾਡਾ ਪੁੱਤਰ ਹੈ ਤੇ ਸਾਡੀ ਕਮਾਈ ਦਾ 1% ਹਿੱਸਾ ਅਸੀਂ ਤੈਨੂੰ ਦਿਆ ਕਰਾਂਗੇ। ਉਸ ਨੌਕਰ ਦੇ ਬੱਚੇ ਨੇ, ਉਸ ਗਰੀਬ ਦੇ ਬੱਚੇ ਨੇ, ਉਸ ਨੌਕਰ ਦੇ ਬੱਚੇ ਨੇ ਉਸ ਸੇਠ ਲਈ, ਉਸ ਸੇਠਾਣੀ ਲਈ ਬਹੁਤ ਦੁਆਵਾਂ ਕੀਤੀਆਂ। ਹੇ ਸੱਚੇ ਦਾਤਾ, ਐ ਪਰਵਰਦਿਗਾਰ, ਦੁਨੀਆ ਸਾਜਣ ਵਾਲਿਆ, ਇਹਨਾਂ ਦੇ ਉੱਤੇ ਮਿਹਰਾਂ ਦਾ ਹੱਥ ਰੱਖੀਂ, ਇਹਨਾਂ ਦੀਆਂ ਝੋਲੀਆਂ ਭਰਦਾ ਰਹੀਂ। ਉਸ ਨੌਕਰ ਨੇ ਅਰਦਾਸ ਕੀਤੀ। ਕੁਝ ਸਮਾਂ ਬੀਤਿਆ। ਜਦੋਂ ਸਮਾਂ ਬੀਤਿਆ ਨਾ, ਉਹ ਸੇਠ ਇੱਕ ਵਪਾਰ ਕਰਨ ਲਈ ਬਹੁਤ ਦੂਰ ਗਿਆ। ਜਾ ਕੇ ਵਪਾਰ ਕੀਤਾ ਤੇ ਉਸ ਵਪਾਰ ਦੇ ਵਿੱਚੋਂ ਉਸ ਸੇਠ ਨੂੰ, ਉਸ ਸ਼ਾਹੂਕਾਰ ਨੂੰ ਬਹੁਤ ਮੁਨਾਫਾ ਹੋਇਆ, ਬਹੁਤ ਮੁਨਾਫਾ, ਬੜਾ ਧਨ। ਉਸ ਸੇਠ ਨੂੰ ਉਸ ਧਨ ਦਾ ਵਾਧਾ ਹੋ ਗਿਆ। ਵਾਧਾ ਲੈ ਕੇ ਆਪਣੇ ਘਰ ਆ ਗਿਆ। ਜਦੋਂ ਘਰੇ ਆਇਆ, ਰਾਤ ਨੂੰ ਆਪਣੇ ਪਲੰਗ ਤੇ ਪਿਆ ਤੇ ਪਏ ਪਏ ਦੇ ਮਨ ਦੇ ਵਿੱਚ ਇੱਕ ਬਿਉਂਤ ਪਾਪ ਵਾਲੀ ਬੁਣੀ ਗਈ। ਆਪਣੇ ਮਨ ਦੇ ਵਿੱਚ ਸੋਚਦਾ ਹੈ, ਕਹਿੰਦਾ, ਸੇਠਾ, ਓਏ ਆਹ ਕੀ ਕਰ ਬੈਠਾ ਹੈ? ਸੇਠਾ, ਇੱਕ ਨੌਕਰ ਨੂੰ ਆਪਣਾ ਪੁੱਤ ਬਣਾ ਲਿਆ, ਪੁੱਤ ਬਣਾ ਲਿਆ ਤੇ 1% ਆਪਦੀ ਕਮਾਈ ਦਾ ਉਹਨੂੰ ਹਿੱਸੇਦਾਰ ਬਣਾ ਲਿਆ। ਕਮਾਈ ਤੂੰ ਕਰੇਂ, ਮੁਨਾਫਾ ਤੇਰਾ ਹੋਵੇ ਤੇ ਲੈ ਕੇ ਨੌਕਰ ਜਾਵੇ। ਕਹਿੰਦਾ, ਸੇਠਾ, ਇਹ ਕੀ ਕਰ ਬੈਠਾ? ਆਪਣੇ ਮਨ ਦੇ ਵਿੱਚ ਗੱਲਾਂ ਕਰਦਾ ਹੈ, ਆਪਣੇ ਅੰਦਰ ਆਪਣੇ ਆਪ ਨਾਲ ਪਿਆ ਇਹ ਗੱਲਾਂ ਕਰੀ ਜਾਂਦਾ ਹੈ। ਜਦੋਂ ਦਿਨ ਚੜ੍ਹਿਆ ਨਾ, ਜਦੋਂ ਦਿਨ ਚੜ੍ਹਿਆ, ਸਵੇਰ ਹੋਈ, ਸੇਠ ਦੀ ਘਰ ਵਾਲੀ ਆ ਕੇ ਕਹਿੰਦੀ, ਸੇਠ ਜੀ ਉੱਠੋ, ਚਾਹ ਪੀਓ। ਚਾਹ ਆ ਗਈ, ਚਾਹ ਪੀ ਲਈ। ਰਾਤ ਵਾਲਾ ਉਹ ਪਾਪ ਬੁਣਿਆ ਹਲੇ ਵੀ ਮਨ ਦੇ ਵਿੱਚ ਹੀ ਚੱਲੀ ਜਾਂਦਾ। ਹੁਣ ਕੀ ਕਰਦਾ ਹੈ? ਆਪਣੀ ਘਰ ਵਾਲੀ ਨੂੰ ਨਹੀਂ ਦੱਸਦਾ, ਉਸ ਨੌਕਰ ਨੂੰ ਆਖਦਾ ਹੈ, ਕਹਿੰਦਾ, ਪੁੱਤਰ, ਮੇਰੇ ਨਾਲ ਜਾਣਾ ਹੈ ਤੂੰ, ਆਪਾਂ ਕਿਤੇ ਜਾਣਾ ਹੈ, ਤੂੰ ਮੇਰੇ ਨਾਲ ਜਾਣਾ ਹੈ, ਕਿਤੇ ਵਪਾਰ ਕਰਕੇ ਆਉਣਾ ਹੈ। ਉਹ ਨੌਕਰ ਆਖਦਾ, ਸੇਠ ਜੀ, ਜਿੱਥੇ ਮਰਜ਼ੀ ਲੈ ਚਲੋ, ਮੈਂ ਤੁਹਾਡਾ ਗੁਲਾਮ ਹਾਂ, ਮੈਂ ਤੁਹਾਡਾ ਨੌਕਰ ਹਾਂ। ਨੌਕਰ ਦਾ ਕੰਮ ਹੈ ਮਾਲਕ ਦੀ ਜੀ ਹਜ਼ੂਰੀ ਕਰਨਾ, ਜਿੱਥੇ ਮਰਜ਼ੀ ਲੈ ਚਲੋ। ਆਪਣੇ ਨਾਲ ਕੁਝ ਕੁ ਪੈਸੇ ਉਸ ਸੇਠ ਨੇ ਜੇਬ ਦੇ ਵਿੱਚ ਪਾਏ ਤੇ ਪਾ ਕੇ ਉਸੇ ਨੌਕਰ ਨੂੰ, ਉਸ ਗਰੀਬ ਦੇ ਬੱਚੇ ਨੂੰ ਇੱਕ ਡਾਕਟਰ ਕੋਲ ਲੈ ਗਿਆ। ਡਾਕਟਰ, ਉਹ ਡਾਕਟਰ ਸੀ ਜਿਹੜੀ, ਉਹ ਇੱਕ ਔਰਤ ਸੀ। ਗਿੱਠ ਮਿੱਠ ਕੀਤੀ, ਉਸ ਡਾਕਟਰਨੀ ਨੂੰ ਵਾਹਵਾ ਪੈਸੇ ਦਿੱਤੇ ਤੇ ਉਸ ਗਰੀਬ ਦੇ, ਉਸ ਨੌਕਰ ਦੇ ਜ਼ਹਿਰ ਦਾ ਟੀਕਾ ਲਵਾ ਦਿੱਤਾ। ਉਹੀ ਰਾਗ ਰੱਖ ਪੁੱਤ ਜਿਹੜਾ ਪਹਿਲਾਂ ਸੀ। ਜ਼ਹਿਰ ਦਾ ਟੀਕਾ ਲਵਾ ਦਿੱਤਾ। ਜਦੋਂ ਜ਼ਹਿਰ ਦਾ ਟੀਕਾ ਲਵਾਇਆ, ਉਹ ਗਰੀਬ ਦਾ ਬੱਚਾ, ਉਹ ਨੌਕਰ ਤੜਫ ਤੜਫ ਕੇ ਮਰ ਜਾਂਦਾ ਹੈ।
ਨੌਕਰ ਦੇ ਘਰ ਇਤਲਾਹ ਕਰ ਦਿੰਦਾ ਹੈ ਕਿ ਇਹ ਬਿਮਾਰ ਸੀ, ਮੈਂ ਬੜੀਆਂ ਇਹਦੀਆਂ ਦਵਾਈਆਂ ਕਰਾਈਆਂ, ਵੈਦਾਂ ਨੂੰ ਵੀ ਵਿਖਾਇਆ, ਡਾਕਟਰ ਨੂੰ ਵੀ ਵਿਖਾਇਆ, ਪਰ ਅਫਸੋਸ ਦੀ ਗੱਲ ਇਹ ਹੈ ਕਿ ਮੈਂ ਇਹਨੂੰ ਬਚਾ ਨਹੀਂ ਸਕਿਆ। ਉਹ ਗਰੀਬ ਦੇ ਬੱਚੇ ਦੀ ਮੌਤ ਹੋ ਗਈ ਤੇ ਆਪ ਝੂਠੀ ਗੱਲ ਫੈਲਾ ਦਿੱਤੀ ਉਹਦੇ ਪਰਿਵਾਰ 'ਚ ਕਿ ਇਹ ਬਿਮਾਰ ਹੋਇਆ ਸੀ, ਪਤਾ ਨਹੀਂ ਇਹਨੂੰ ਕੀ ਹੋਇਆ, ਬੁਖਾਰ ਚੜ੍ਹਿਆ, ਚੜ੍ਹਦਾ ਚੜ੍ਹਦਾ ਬੁਖਾਰ, ਸਿਹਤ ਵਿਗੜਦੀ ਗਈ ਤੇ ਇਹਦੀ ਮੌਤ ਹੋ ਗਈ। ਹੁਣ ਜਦੋਂ ਸਮਾਂ ਬੀਤਿਆ ਨਾ, ਜਦੋਂ ਸਮਾਂ ਬੀਤਿਆ, ਐਸੀ ਨਿਰੰਕਾਰ ਦੀ ਬਖਸ਼ਿਸ਼ ਹੋ ਗਈ, ਐਸੀ ਨਿਰੰਕਾਰ ਨੇ ਮਿਹਰ ਕੀਤੀ, ਉਸ ਸੇਠ ਦੇ ਘਰ ਬੁਢੇਪੇ ਦੇ ਵਿੱਚ ਬੱਚੇ ਵਾਲੀ ਕਿਰਪਾ ਹੋ ਜਾਂਦੀ ਹੈ। ਬੁੱਢੇ ਵੇਰੇ ਕਿਰਪਾ ਹੋ ਜਾਂਦੀ ਹੈ। ਹੁਣ ਆਪਣੇ ਮਨ ਦੇ ਵਿੱਚ ਸੋਚਦਾ ਹੈ, ਕਹਿੰਦਾ, ਐਡਾ ਵੱਡਾ ਪਾਪ ਕਮਾਇਆ ਸੇਠਾ, ਓਏ ਕਿੱਥੇ ਤੇ ਪਾਪ ਦੀ ਸਜ਼ਾ ਮਿਲਣੀ ਸੀ ਤੇ ਕਿੱਥੇ ਤੈਨੂੰ ਰੱਬ ਨੇ ਰੰਗ ਭਾਗ ਲਾ ਦਿੱਤੇ। ਕਿੱਥੇ ਰੰਗ ਭਾਗ ਲਾ ਦਿੱਤੇ। 9 ਮਹੀਨੇ ਗੁਜ਼ਰਨ ਤੋਂ ਬਾਅਦ ਉਸ ਸੇਠ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਹੁਣ ਜਦੋਂ ਪੁੱਤਰ ਨੇ ਜਨਮ ਲਿਆ, ਖੁਸ਼ੀਆਂ ਮਨਾਉਂਦਾ, ਢੋਲ ਨਗਾਰੇ ਵਜਾਉਂਦਾ, ਮਠਿਆਈਆਂ ਵੰਡਦਾ, ਖੁਸ਼ੀਆਂ ਮਨਾਉਂਦਾ, ਨੱਚਦਾ ਫਿਰਦਾ, ਗਾਉਂਦਾ ਫਿਰਦਾ। ਉਹ ਸੇਠ ਨਾਲੇ ਨੱਚਦਾ, ਨਾਲੇ ਖੁਸ਼ੀਆਂ ਮਨਾਉਂਦਾ, ਨਾਲੇ ਮਨ 'ਚ ਸੋਚਦਾ, ਕਹਿੰਦਾ, ਸੇਠਾ ਵੇਖ ਰੱਬ ਤੇਰੇ ਤੇ ਕਿੱਡਾ ਮਿਹਰਬਾਨ ਹੋਇਆ। ਕਿੱਥੇ ਤਾਂ ਐਡੇ ਪਾਪ ਦੀ ਸਜ਼ਾ ਮਿਲਣੀ ਸੀ ਤੇ ਕਿੱਥੇ ਰੱਬ ਨੇ ਖੁਦ ਤੇਰੇ ਘਰ ਸੁਣ ਲਈ। ਸੇਠ, ਤੇਰੇ ਘਰ ਰੱਬ ਨੇ ਕਿੱਡਾ ਸੋਹਣਾ ਪੁੱਤ ਦਿੱਤਾ। ਕਿੱਥੇ ਉਹਨੇ ਸਜ਼ਾ ਦੇਣੀ ਸੀ। ਆਪਣੇ ਮਨ 'ਚ ਸੋਚਦਾ ਹੈ। ਸੰਗਤ ਜੀ, ਹੁਣ ਬੱਚਾ, ਉਸ ਸੇਠ ਦਾ ਬੱਚਾ ਵੱਡਾ ਹੋਈ ਜਾਂਦਾ ਹੈ।
ਸੇਠ ਦਿਨੋਂ ਦਿਨ, ਦਿਨੋਂ ਦਿਨ ਅਮੀਰ ਹੋਈ ਜਾਂਦਾ ਹੈ, ਪੁੱਤਰ ਵੀ ਵੱਡਾ ਹੋਈ ਜਾਂਦਾ ਹੈ। ਹੁਣ ਸੇਠ ਦਾ ਪੁੱਤਰ ਵਿਆਹੁਣ ਦੇ ਕਾਬਲ ਹੋ ਗਿਆ। ਉਸੇ ਨੌਕਰ ਦੀ ਉਮਰ ਜਿੱਡਾ ਹੋ ਗਿਆ ਜਿੱਡਾ ਸੇਠ ਨੇ ਘਰੇ ਨੌਕਰ ਰੱਖਿਆ ਹੋਇਆ ਸੀ, ਜਿਹਦੇ ਜ਼ਹਿਰ ਦਾ ਟੀਕਾ ਲਾਇਆ ਸੀ। ਹੁਣ ਆਪਣੇ ਪੁੱਤਰ ਨੂੰ ਚਾਵਾਂ ਦੇ ਨਾਲ ਉਹਦਾ ਮੰਗਣਾ ਕਰਕੇ ਉਹਦਾ ਵਿਆਹ ਕਰਦਾ ਸ਼ਾਹੂਕਾਰ। ਬੜੀਆਂ ਖੁਸ਼ੀਆਂ ਮਨਾਉਂਦਾ ਹੈ। ਅੰਗ ਸਾਕ, ਭੈਣ ਭਾਈ, ਰਿਸ਼ਤੇਦਾਰਾਂ ਦੇ ਨਾਲ ਆਪਣੇ ਪੁੱਤਰ ਦੇ ਵਿਆਹ ਦੀਆਂ ਖੁਸ਼ੀਆਂ ਸਾਂਝੀਆਂ ਕਰਦਾ ਹੈ। ਅੱਜ ਸੇਠ ਚਾਅ ਮਨਾਉਂਦਾ ਹੈ। ਫੇਰ ਮਨ ਦੇ ਵਿੱਚ ਆ ਗਈ, ਕਹਿੰਦਾ, ਸੇਠਾ ਓਏ, ਵੱਡੇ ਵੇਪੇ ਵਿੱਚ ਬੁਢੇਪੇ ਦੇ ਬੁੱਢੇ ਵੇਰ ਵੀ ਰੱਬ ਨੇ ਤੇਰੀ ਸੁਣ ਲਈ। ਇਹਦਾ ਮਤਲਬ ਇਹ ਆ ਕਿ ਜਿਹੜਾ ਤੂੰ ਪਾਪ ਕੀਤਾ ਸੀ, ਜਿਹੜਾ ਤੂੰ ਨੌਕਰ ਮਰਵਾਇਆ ਸੀ, ਰੱਬ ਦੀ ਕਚਹਿਰੀ ਦੇ ਵਿੱਚ ਉਹਦਾ ਪਰਦਾ ਪੈ ਗਿਆ। ਮਨ ਦੇ ਵਿੱਚ ਬੜੀਆਂ ਚੀਜ਼ਾਂ ਸੋਚਦਾ ਹੈ। ਹੁਣ ਜਦੋਂ ਵਿਆਹ ਕੇ ਘਰੇ ਆਇਆ ਨਾ, ਪੁੱਤ ਵਿਆਹ ਕੇ ਨੂੰਹ ਨੂੰ ਲੈ ਆਇਆ, ਨੂੰਹ ਨੂੰ ਲੈ ਆਇਆ ਨਾ ਜਦੋਂ ਪੁੱਤਰ ਵਿਆਹ ਕੇ ਸੇਠ ਆਪਣੀ ਨੂੰਹ ਨੂੰ ਲਿਆਇਆ, ਪੁੱਤ ਆਪ ਦੀ ਘਰ ਵਾਲੀ, ਸੇਠ ਦੀ ਨੂੰਹ, ਮੁੰਡੇ ਦੀ ਵਹੁਟੀ ਜਦੋਂ ਘਰ ਆਈ, ਸ਼ਗਨਾਂ ਦੇ ਨਾਲ ਜਦੋਂ ਦੇਹਲੀ ਤੇ ਸ਼ਗਨ ਕੀਤੇ ਗਏ, ਜਦੋਂ ਘਰ ਆਈ, ਸ਼ਗਨ ਹੋ ਗਏ, ਪ੍ਰਸ਼ਾਦ ਸ਼ਗਨ ਕਰਕੇ, ਪ੍ਰਸ਼ਾਦ ਦੇ ਕੇ ਸ਼ਗਨ ਕਰਕੇ ਜਦੋਂ ਨੂੰਹ ਨੂੰ ਅੰਦਰ ਬਿਠਾਇਆ ਨਾ ਤੇ ਵੇਖਦੇ ਕੀ ਐ, ਹੁਣ ਸੇਠ ਦਾ ਉਹੀ ਉਹ ਬੱਚਾ ਇੱਕਦਮ ਬਿਮਾਰ ਪੈ ਗਿਆ। ਜਦੋਂ ਬਿਮਾਰ ਪਿਆ, ਨੇੜੇ ਨੇੜੇ ਵਿਖਾਉਂਦਾ ਹੈ, ਬੱਚੇ ਦੀ ਤਬੀਅਤ ਵਿਗੜਦੀ ਚਲੀ ਜਾਂਦੀ ਹੈ। ਸ਼ਾਹੂਕਾਰ ਦਾ ਮੁੰਡਾ ਐਦਾਂ ਬਿਮਾਰ ਹੋਇਆ, ਇੱਕਦਮ ਬਿਮਾਰ ਹੋਇਆ, ਬੱਚੇ ਦੀ ਸਿਹਤ ਖਰਾਬ ਹੋ ਗਈ। ਹੁਣ ਸੇਠ, ਉਹ ਸੇਠ ਦਾ ਬੱਚਾ ਮੰਜੇ ਤੇ ਪੈ ਗਿਆ।
ਦਿਨ ਬੀਤੇ, ਰਾਤਾਂ ਬੀਤੀਆਂ, ਬੜੇ ਵੈਦ ਹਕੀਮ, ਵੱਡੇ ਵੱਡੇ ਧਨੰਤਰ ਵੈਦ, ਵੱਡੇ ਵੱਡੇ ਡਾਕਟਰ ਉਸ ਸੇਠ ਦੇ ਬੱਚੇ ਦਾ ਇਲਾਜ ਕਰਦੇ ਨੇ, ਪਰ ਕਿਸੇ ਦੀ ਦਵਾ ਤੇ ਦੁਆ ਉਸ ਸੇਠ ਦੇ ਬੱਚੇ ਦੇ ਕੰਮ ਨਹੀਂ ਆਉਂਦੀ। ਦਿਨੋਂ ਦਿਨ ਬੱਚੇ ਦੀ ਸਿਹਤ ਖਰਾਬ ਹੋਈ ਜਾਂਦੀ ਹੈ। ਘਰੇ ਆਈ ਨੂੰਹ ਦਿਨ ਰਾਤ ਰੋਂਦੀ ਰਹਿੰਦੀ ਹੈ, ਸੇਠ ਰੋਂਦਾ ਰਹਿੰਦਾ ਹੈ, ਘਰ ਵਾਲੀ ਵੀ ਸੇਠ ਦੀ ਰੋਈ ਜਾਂਦੀ ਹੈ, ਪਰ ਸੇਠ ਦਾ ਬੱਚਾ ਰਾਜ਼ੀ ਨਹੀਂ ਹੁੰਦਾ। ਹੁਣ ਸੇਠ ਦੀ ਮਾਇਆ ਜਿੰਨੀ ਜੋੜੀ ਸੀ, ਉਹ ਬੱਚੇ ਦੇ ਇਲਾਜ ਤੇ ਲੱਗਣੀ ਤੇ ਖਤਮ ਹੋਣੀ ਸ਼ੁਰੂ ਹੋ ਗਈ। ਇੱਕ ਇੱਕ ਚੀਜ਼ ਕਰਕੇ ਸੇਠ ਦੀ ਸਾਰੀ ਮਾਇਆ ਚਲੀ ਗਈ। ਜਿੰਨੀ ਜ਼ਮੀਨ ਜਾਇਦਾਦ ਗਰੀਬਾਂ ਦੇ ਨਾਲ ਧੱਕਾ ਕਰਕੇ, ਉਹਨਾਂ ਦੀਆਂ ਜ਼ਮੀਨਾਂ ਦੱਬ ਕੇ, ਵਿਆਜੂ ਪੈਸਿਆਂ ਤੇ ਵਿਆਜ ਤੇ ਵਿਆਜ ਲਾ ਕੇ ਜਿਹੜੀਆਂ ਜ਼ਮੀਨਾਂ ਬਣਾਈਆਂ ਸੀ, ਅੱਜ ਉਹ ਸੇਠ ਦੀਆਂ ਜ਼ਮੀਨਾਂ ਆਪਣੇ ਪੁੱਤ ਦੇ ਇਲਾਜ ਦੇ ਵਿੱਚ ਵਿਕਣੀਆਂ ਸ਼ੁਰੂ ਹੋ ਗਈਆਂ। ਮਾਇਆ ਵੀ ਚਲੀ ਗਈ, ਸਾਰੀ ਜ਼ਮੀਨ ਵੀ ਚਲੀ ਗਈ, ਜੋ ਸੇਠ ਦੇ ਮਹਿਲ ਮਨਾਰੇ ਸੀ ਉਹ ਵੀ ਚਲੇ ਗਏ। ਹੁਣ ਉਹ ਸੇਠ ਇੱਕ ਕਿਰਾਏ ਦੇ ਮਕਾਨ ਤੇ ਆ ਗਿਆ। ਕੈਸਾ ਡਾਢਾ ਹੈ, ਕੈਸਾ ਡਾਢਾ ਹੈ। ਕਿਰਾਏ ਦੇ ਮਕਾਨ ਤੇ ਆ ਗਿਆ ਹੈ। ਹੁਣ ਸੇਠ ਮਜ਼ਦੂਰੀ ਕਰਦਾ ਹੈ, ਦਿਹਾੜੀਆਂ ਤੇ ਆ ਗਿਆ ਹੈ, ਮਜ਼ਦੂਰੀਆਂ ਤੇ ਆ ਗਿਆ ਹੈ। ਹੁਣ ਇੱਕ ਦਿਨ ਕੀ ਹੋਇਆ, ਸੇਠ ਦੇ ਬੱਚੇ ਦੀ ਜਿਹੜੀ ਹਾਲਤ ਸੀ ਉਹ ਬਹੁਤ ਜ਼ਿਆਦਾ ਵਿਗੜ ਗਈ। ਸੇਠ ਮੱਥੇ ਤੇ ਹੱਥ ਰੱਖਿਆ ਹੋਇਆ ਹੈ, ਬੈਠਾ ਹੈ ਤੇ ਕੀਤੇ ਗੁਨਾਹ ਨੂੰ ਯਾਦ ਕਰੀ ਜਾਂਦਾ ਹੈ। ਆਪਣੇ ਮਨ 'ਚ ਸੋਚਦਾ, ਸੇਠਾ, ਯਾਦ ਕਰ, ਐਸਾ ਕੀ ਕੀਤਾ ਹੈ ਜਿਹਦੀ। ਇੱਕ ਸ਼ਾਹੂਕਾਰ ਹੋਇਆ ਕਰਦਾ ਸੀ। ਸ਼ਾਹੂਕਾਰ ਬਹੁਤ ਜ਼ਮੀਨਾਂ ਜਾਇਦਾਦਾਂ ਉਸ ਸ਼ਾਹੂਕਾਰ ਨੇ ਵਿਆਜ ਤੇ ਰੁਪਈਏ ਦੇ ਦੇ ਕੇ ਲੋਕਾਂ ਦੀਆਂ ਜ਼ਮੀਨ ਅੱਜ ਸੀ, ਅੱਜ ਜਿਹੜਾ ਪਾਪ ਬਣ ਕੇ ਉੱਗ ਗਿਆ। ਸੇਠਾ ਵੱਢੀ ਚੱਲ, ਐਨੇ ਨੂੰ ਇਹ ਸੇਠ ਦਾ ਪੁੱਤਰ ਵੀ ਸਵਾਸ ਛੱਡ ਦਿੰਦਾ ਹੈ। ਹੁਣ ਉਹ ਸੇਠ ਵੀ ਖਾਲੀ ਹੋ ਗਿਆ, ਮਾਇਆ ਵੀ ਨਹੀਂ ਰਹੀ, ਜ਼ਮੀਨਾਂ ਜਾਇਦਾਦਾਂ ਵੀ ਵਿਕ ਗਈਆਂ, ਸੇਠ ਵੀ ਦਿਹਾੜੀਆਂ ਤੇ ਆ ਗਿਆ, ਮਜ਼ਦੂਰੀਆਂ ਤੇ ਆ ਗਿਆ, ਤੇ ਨੂੰਹ ਵੀ ਰੁਲ ਗਈ। ਸੋ ਸੰਗਤ ਜੀ, ਇਨਸਾਨ ਜਦੋਂ ਪਾਪ ਕਰਦਾ ਹੈ, ਮਾੜਾ ਕਰਮ ਕਰਦਾ ਹੈ, ਉਦੋਂ ਇਹ ਸੋਚ ਲੈਂਦਾ ਕਿ ਮੈਨੂੰ ਕੌਣ ਵੇਂਹਦਾ ਹੈ, ਕੌਣ ਵੇਂਹਦਾ ਹੈ ਮੈਨੂੰ। ਪਰ ਨਹੀਂ, ਯਾਦ ਰੱਖਿਓ ਖੁਦਾ ਦੇ ਬੰਦਿਓ, ਜਿੱਥੇ ਮਰਜ਼ੀ ਜੋ ਮਰਜ਼ੀ ਕਰ ਲਾ, ਲੁਕ ਲੁਕ ਕੇ ਕਿੱਦਾਂ ਦੇ ਹੀ ਸੌਦੇ ਕਰ ਲਾ, ਲੁਕ ਲੁਕ ਕੇ ਕਿੱਦਾਂ ਦੇ ਹੀ ਕੰਮ ਕਰ ਲਾ, ਉਹ ਨਿਰੰਕਾਰ ਦੀ ਅੱਖ, ਉਹ ਖੁਦਾ ਤਾਲਾ ਦੀਆਂ ਨਜ਼ਰਾਂ ਤੇਰੇ ਤੇ ਸਦਾ ਹੀ ਨੇ। ਇਨਸਾਨ ਤੋਂ ਇਨਸਾਨ ਲੁਕੋ ਸਕਦਾ ਹੈ, ਸੱਚੇ ਰੱਬ ਤੋਂ ਕਦੇ ਕੁਛ ਨਹੀਂ ਕੋਈ ਲੁਕੋ ਸਕਦਾ। ਮੈਂ ਪਹਿਲਾਂ ਆਖਿਆ ਕਿ ਕਿਹਨੂੰ ਕਿੱਥੇ ਕਿਹੜੇ ਸਮੇਂ ਕਿਹੜੀ ਚੀਜ਼ ਦੇਣੀ ਹੈ, ਇਹ ਖੁਦਾ ਜਾਣਦਾ ਹੈ, ਰੱਬ ਜਾਣਦਾ ਹੈ। ਤਕਦੀਰਾਂ ਬਣਾਉਣ ਵਾਲੇ ਦੇ ਨਾਲ ਰੁੱਸਿਆ ਨਾ ਕਰੋ, ਉਹਨੂੰ ਸਭ ਪਤਾ ਹੈ। ਇਨਸਾਨ ਆਪਦੇ ਕਰਮਾਂ ਦਾ ਫਲ ਪਾਉਂਦਾ ਹੈ। ਕਰਮਾਂ ਦਾ। ਆਪੋ ਆਪਣੇ ਬੰਦੇ ਦੇ ਕਰਮ ਨੇ, ਜੋ ਬੀਜਿਆ ਵੱਢਣਾ ਵੀ ਉਹੀ ਹੋਊ, ਜੋ ਬੀਜਿਆ ਉਹੀਓ ਮਿਲਣਾ ਹੈ। ਜੇ ਬੀਜ ਕਿੱਕਰਾਂ ਦੇ ਬੀਜੇ ਨੇ ਤੇ ਫਿਰ ਕੰਡੇ ਹੀ ਉੱਗਣਗੇ, ਤੁੱਕੇ ਹੀ ਉੱਗਣਗੇ। ਕਦੇ ਕਿੱਕਰਾਂ ਦੇ ਬੀਜ ਬੀਜ ਕੇ ਦਾਖਾਂ ਨਹੀਂ ਉੱਗੀਆਂ। ਇਸ ਕਰਕੇ ਰੱਬ ਦੀ ਰਜ਼ਾ ਚ ਰਹੋ, ਆਪਣੇ ਮਾਪਿਆਂ ਦੀ ਸਦਾ ਸੇਵਾ ਕਰੋ, ਸਤਿਕਾਰ ਕਰੋ ਸਭ ਦਾ। ਸਭ ਧਰਮ ਸਤਿਕਾਰਯੋਗ ਨੇ। ਅੱਲਾ, ਵਾਹਿਗੁਰੂ, ਰਾਮ, ਮੌਲਾ ਇੱਕੋ ਹੀ ਹੈ। ਉਹਨੂੰ ਮੰਨਣ ਦੇ, ਉਹਦਾ ਨਾਂ ਜਪਣ ਦੇ ਢੰਗ ਵੱਖੋ ਵੱਖਰੇ ਨੇ। ਕਰੋੜਾਂ ਨਾਵਾਂ ਦੇ ਨਾਲ ਦੁਨੀਆ ਉਸ ਨਰਾਇਣ ਨੂੰ ਪੁਕਾਰਦੀ ਹੈ। ਕਰੋੜਾਂ ਹੀ ਨਾਂ ਨੇ ਉਹਦੇ, ਪਰ ਇੱਕੋ ਹੀ ਹੈ। ਉਹਨੇ ਇਹ ਅਸਮਾਨ ਸਭ ਨੂੰ ਇਕਸਾਰ ਦਿੱਤਾ ਹੈ।
ਇੱਕੋ ਸੂਰਜ ਸਭ ਨੂੰ ਦਿੱਤਾ ਹੈ, ਇੱਕੋ ਸੂਰਜ ਦੀ ਰੌਸ਼ਨੀ ਸਭ ਨੂੰ ਦਿੱਤੀ ਹੈ, ਇੱਕੋ ਚੰਦਰਮਾ ਦੀ ਰੌਸ਼ਨੀ ਸਭ ਨੂੰ ਦਿੱਤੀ ਹੈ। ਉਹਨੇ ਪਾਣੀ ਸਭ ਨੂੰ ਸਮਾਨ ਦਿੱਤਾ ਹੈ, ਇਹ ਆਕਸੀਜਨ ਸਭ ਨੂੰ ਇੱਕ ਸਮਾਨ ਦਿੱਤੀ ਹੈ। ਧਰਤੀ ਤੇ ਜਿੰਨੇ ਵੀ ਤੱਤ ਨੇ, ਉਹ ਵੀ ਇਨਸਾਨ ਨੂੰ ਇੱਕ ਸਮਾਨ ਮਿਲੇ। ਸਭ ਬਣਾਉਣ ਵਾਲਾ ਇੱਕ, ਸਿਰਫ ਸਾਡੀਆਂ ਸ਼ਕਲਾਂ ਹੀ ਬਦਲੀਆਂ ਉਹਨੇ, ਉਹ ਵੀ ਤਾਂ ਬਦਲੀਆਂ ਕਿ ਕਰਦਾ ਕੋਈ ਤੇ ਭਰਦਾ ਕੋਈ। ਪੱਛ ਮਾਰ ਕੇ ਵੇਖੋ, ਆਪਣੇ ਸਾਰਿਆਂ ਦੇ ਵਿੱਚ ਇੱਕੋ ਹੀ ਰੰਗ ਹੈ। ਬਲੱਡ ਦਾ ਸਾਡੇ ਦਾ ਰੰਗ ਇੱਕੋ ਹੀ ਹੈ, ਲਾਲ। ਉਹੀ ਉਹ ਲਾਲ ਰੰਗ ਜਾਨਵਰਾਂ ਦੇ ਵਿੱਚ ਵੀ ਹੈ, ਉਹੀ ਉਹ ਖੂਨ ਕੀੜੀ ਦੇ ਵਿੱਚ ਵੀ ਹੈ। ਕਿੰਨਾ ਹੀ ਜ਼ਹਿਰੀਲਾ ਜਾਨਵਰ ਹੈ, ਉਹਦੇ 'ਚ ਵੀ ਉਹੀ ਹੋਵੇ। ਓਏ ਜਦੋਂ ਬਣਾਉਣ ਵਾਲੇ ਨੇ ਫਰਕ ਨਹੀਂ ਕੀਤਾ, ਤੇ ਭਲਿਆ ਮਾਨਸਾ ਤੂੰ ਕਾਹਤੋਂ ਫਰਕ ਕਰੀ ਜਾਂਦਾ? ਓਏ ਜਦੋਂ ਉਹਨੇ ਇੱਕ ਸਾਰ ਬਣਾਇਆ ਸਭ ਨੂੰ, ਤੇ ਤੂੰ ਕਿਉਂ ਇਹਨਾਂ ਕੰਮਾਂ ਦੇ ਵਿੱਚ ਪੈ ਗਿਆ? ਤੂੰ ਕਿਉਂ ਕਿੰਤੂ ਪਰੰਤੂਆਂ ਕਰਦਾ? ਹਰ ਇੱਕ ਇਨਸਾਨ ਦੇ ਵਿੱਚ ਇੱਕ ਸਭ ਤੋਂ ਵੱਡਾ ਅਵਗੁਣ ਹੈ, ਉਹ ਪਤਾ ਕਿਹੜਾ ਹੈ? ਜਾਣਦੇ ਹੋ? ਇਨਸਾਨ ਦਾ ਸਭ ਤੋਂ ਵੱਡਾ ਅਵਗੁਣ ਦੂਜਿਆਂ ਦੇ ਅਵਗੁਣ ਫਰੋਲਣਾ। ਦੂਜਿਆਂ ਦੇ। ਓਏ ਜਿੰਨਾ ਸਮਾਂ ਕਿਸੇ ਦੀ ਨਿੰਦਿਆ ਚ ਲਾਉਣਾ ਹੈ, ਜਿੰਨਾ ਸਮਾਂ ਕਿਸੇ ਦੇ ਅਵਗੁਣ ਫੋਲਣ ਚ ਲਾਉਣਾ ਹੈ, ਉਹੀ ਉਹ ਸਮਾਂ ਰੱਬ ਦੇ ਨਾਂ ਦੀ ਬੰਦਗੀ ਚ ਲਾ ਲੈ। ਓਏ ਕਿਸੇ ਲਈ ਚੰਗਾ ਸੋਚ, ਰੱਬ ਤੇਰੇ ਲਈ ਵੀ ਚੰਗਾ ਸੋਚ। ਕਿਸੇ ਦੇ ਭਲੇ ਲਈ ਤੁਰ, ਤੇਰੇ ਭਲੇ ਲਈ ਵੀ ਖੁਦਾ ਤੁਰੂ। ਕਿਸੇ ਦਾ ਮਾੜਾ ਕਰਕੇ, ਕਿਸੇ ਦਾ ਬੁਰਾ ਕਰਕੇ ਜਿੰਨੇ ਮਰਜ਼ੀ ਹਵਨ ਕਰਾ ਲਾ, ਜਿੰਨੇ ਮਰਜ਼ੀ ਪਾਠ ਪੂਜਾ ਕਰ ਲਾ, ਜੇ ਕਿਸੇ ਦਾ ਮਾੜਾ ਕਰਦਾ, ਯਾਦ ਰੱਖੀਂ, ਤੇਰੇ ਕੀਤੀ ਪਾਠ ਪੂਜਾ ਦਾ ਫਲ ਤੈਨੂੰ ਨਹੀਂ ਮਿਲਣਾ।
ਤੇਰੀ ਕੀਤੀ ਬੰਦਗੀ ਦਾ ਫਲ ਨਹੀਂ ਮਿਲਣਾ, ਨਹੀਂ ਮਿਲਣਾ। ਜੇ ਕਰ ਹੀ ਸਕਦਾ ਤੇ ਫਿਰ ਭਲਾ ਕਰ। ਰੋਂਦਿਆਂ ਦੇ ਅੱਥਰੂ ਪੂੰਝ ਕੇ ਵੇਖ, ਤੈਨੂੰ ਕਿੰਨਾ ਸਕੂਨ ਮਿਲੂਗਾ। ਓਏ ਕਿਸੇ ਦੀ ਮਦਦ ਕਰਕੇ ਵੇਖ, ਤੇਰੇ ਅੰਦਰ ਬੈਠਾ ਤੇਰਾ ਭਗਵਾਨ ਤੇਰੇ ਤੋਂ ਕਿੰਨਾ ਖੁਸ਼ ਹੋਊਗਾ। ਕਿਸੇ ਬੇਸਹਾਰਾ ਦਾ ਸਹਾਰਾ ਬਣ ਕੇ ਵੇਖ, ਤੇਰੇ ਅੰਦਰ ਬੈਠਾ ਤੇਰਾ ਰੱਬ ਤੇਰੇ ਤੋਂ ਕਿੰਨਾ ਖੁਸ਼ ਹੋਊਗਾ। ਅਸੀਂ ਸਿੱਕੇ, ਅਸੀਂ ਪੈਸੇ ਪਾਉਂਦੇ ਆ ਨਾ ਪਾਣੀ 'ਚ, ਮੱਥਾ ਟੇਕਦੇ ਆ, ਟੇਕਦੇ ਆ ਨਾ। ਉਹਨੂੰ ਕੀ ਲੋੜ ਹੈ ਪੈਸਿਆਂ ਦੀ, ਜਿਹੜੇ ਪਾਣੀ 'ਚ ਮੱਥੇ ਟੇਕਦੇ ਹੋ, ਪੈਸੇ ਸਿੱਟਦੇ ਹੋ? ਉਹਨਾਂ ਪੈਸਿਆਂ ਨੂੰ ਇਕੱਠਾ ਕਰਕੇ ਵੇਖ, ਕਿਸੇ ਦੀ ਮਦਦ ਕਰਕੇ, ਕਿਸੇ ਝੁੱਗੀ ਝੋਪੜੀ ਦੇ ਵਿੱਚ ਰਾਸ਼ਨ ਪਹੁੰਚਾ। ਜਿਹੜੇ ਪੈਸੇ ਪਾਣੀਆਂ 'ਚ ਸਿੱਟੀ ਜਾਂਦੇ ਹੋ, ਉਹਨਾਂ ਪੈਸਿਆਂ ਨੂੰ ਇਕੱਠੇ ਕਰਕੇ ਕਿਸੇ ਲੋੜਵੰਦ ਦੀ ਮਦਦ ਕਰ ਦਿਓ, ਰੱਬ ਰਾਜ਼ੀ ਹੋ ਜਾਊ। ਜਿਹੜੇ ਪੈਸੇ ਦੀਵਿਆਂ ਦੇ ਵਿੱਚ ਰੱਖ ਰੱਖ ਕੇ ਪਾਣੀ 'ਚ ਰੋੜ੍ਹੀ ਜਾਂਦੇ ਹੋ, ਉਹਨਾਂ ਪੈਸਿਆਂ ਨੂੰ ਇਕੱਠੇ ਕਰਕੇ ਕਿਸੇ ਦੇ ਘਰੇ ਰਾਸ਼ਨ ਪਹੁੰਚਾ ਦਿਓ, ਰੱਬ ਤੁਹਾਡਾ ਵੈਸੇ ਹੀ ਖੁਸ਼ ਹੋ ਜਾਊਗਾ, ਵੈਸੇ ਹੀ ਖੁਸ਼ ਹੋ ਜਾਊਗਾ, ਵੈਸੇ ਹੀ ਰਾਜ਼ੀ ਹੋ ਜਾਣਾ। ਰੱਬ ਨੂੰ ਰਾਜ਼ੀ ਕਰਨਾ ਕੋਈ ਔਖਾ ਥੋੜ੍ਹੀ ਹੈ। ਰੱਬ ਨੂੰ ਸਾਰੇ ਮੰਨਦੇ ਨੇ, ਮੰਨਦੇ ਉਹਨੂੰ ਸਾਰੇ ਨੇ, ਪਰ ਉਹਦੀਆਂ ਮੰਨਦਾ ਕੋਈ ਕੋਈ ਹੈ। ਮੰਨਦੇ ਤੇ ਸਾਰੇ ਨੇ ਨਾ, ਪਰ ਜਿਹੜੀਆਂ ਉਹ ਕਹਿੰਦਾ ਹੈ, ਉਹ ਕੋਈ ਕੋਈ ਮੰਨਦਾ ਹੈ। ਫਿਰ ਬੇੜੇ ਤਾਂ ਉਹਨਾਂ ਦੇ ਪਾਰ ਹੋਣੇ ਨੇ ਫਕਰੋ, ਜਿਹੜੇ ਉਹਦੀਆਂ ਮੰਨਦੇ ਨੇ, ਉਹਨਾਂ ਦੇ ਨਹੀਂ। ਜੇ ਕਹੀਏ ਕਿ ਮੰਨਣਾ ਹੈ, ਮੈਂ ਮੰਨਦਾ, ਮੰਨੀ ਚੱਲ, ਮੰਨਦਾ ਵੀ ਹੈ, ਉਹਨੂੰ ਮੰਨਦਾ ਵੀ ਹੈ ਤੇ ਉਹਦੀਆਂ ਮੰਨਦਾ ਵੀ ਨਹੀਂ। ਤੇ ਜਿੰਨਾ ਚਿਰ ਉਹਦੀਆਂ ਮੰਨਦਾ ਨਹੀਂ, ਉਹਨੂੰ ਮੰਨਣ ਦਾ ਫਾਇਦਾ ਕੀ ਹੈ? ਕੀ ਫਾਇਦਾ? ਘਰੇ ਬੈਠੀ ਮਾਂ ਦੇ ਪੈਰਾਂ 'ਚ ਕਦੇ ਮੱਥਾ ਨਹੀਂ ਟੇਕਣਾ ਤੇ ਪਹਾੜਾਂ 'ਚ ਜਾ ਕੇ ਮੱਥੇ ਘਸਾਈ ਜਾਣੇ।
ਜਿਹਨੇ ਜੰਮਿਆ, ਜਿਹਨੇ ਤੇਰਾ ਪਾਲਣ ਪੋਸ਼ਣ ਕੀਤਾ, ਜਿਹਨੇ ਤੈਨੂੰ ਬੋਲਣਾ ਸਿਖਾਇਆ, ਕੱਪੜਾ ਪਾਉਣਾ ਸਿਖਾਇਆ, ਤੈਨੂੰ ਚੱਲਣਾ ਸਿਖਾਇਆ, ਤੈਨੂੰ ਨਾਂ ਦੀ ਤੇਰੇ ਦੀ ਪਹਿਚਾਣ ਕਰਾਈ, ਕਦੇ ਉਸ ਮਾਂ ਨੂੰ ਮੱਥਾ ਲਾ ਕੇ ਮੱਥਾ ਨਹੀਂ ਟੇਕਿਆ, ਤੇ ਜਿਹੜੀ ਨਜ਼ਰ ਨਹੀਂ ਆਉਂਦੀ, ਉੱਥੇ ਨੱਕ ਘਸਾਈ ਜਾਂਦਾ। ਪਹਿਲਾਂ ਘਰ ਬੈਠੀ ਮਾਂ ਨੂੰ ਰਾਜ਼ੀ ਕਰ ਲਾ। ਜਦੋਂ ਤੇਰੀ ਮਾਂ, ਜਿਹਨੇ ਤੈਨੂੰ ਜਨਮ ਦਿੱਤਾ, ਜਦੋਂ ਉਹਦੀ ਆਤਮਾ ਤੇਰੇ ਵੱਲੋਂ ਖੁਸ਼ ਹੋ ਗਈ, ਉਹ ਪਹਾੜਾਂ ਵਾਲੀਆਂ ਮਾਈਆਂ ਤੇਰੇ ਤੋਂ ਵੈਸੇ ਹੀ ਖੁਸ਼ ਹੋ ਜਾਣਗੀਆਂ। ਉਹ ਮਾਈ ਕੀ ਕਹਿੰਦੀ ਹੈ? ਪਹਾੜਾਂ ਵਾਲੀ ਮਾਂ ਕੀ ਕਹਿੰਦੀ ਹੈ? ਉਹ ਵੀ ਇਹੀਓ ਕਹਿੰਦੀ ਹੈ, ਓ ਭਾਈ ਜਾ, ਪਹਿਲਾਂ ਆਪਦੀ ਮਾਂ ਨੂੰ ਰਾਜ਼ੀ ਕਰ, ਫਿਰ ਮੇਰੇ ਕੋਲ ਆਈਂ, ਫਿਰ ਆਈਂ। ਜੇ ਪਿਓ ਦਾ ਝੱਗਾ ਪਾਟਾ ਹੋਵੇ ਨਾ, ਤੇ ਪੁੱਤ ਬ੍ਰਾਂਡ ਪਾਉਂਦਾ ਚੰਗਾ ਨਹੀਂ ਲੱਗਦਾ। ਲੱਗੀ ਸਮਝ ਫਕਰੋ? ਡੂੰਘੀ ਗੱਲ ਹੈ। ਜੇ ਪਿਓ ਦੇ ਝੱਗੇ ਪਾਟੇ ਨੇ ਨਾ, ਪਿਓ ਤੇ ਟਾਕੀਆਂ ਲਾ ਲਾ ਕੱਪੜੇ ਪਾਉਂਦਾ ਹੈ, ਤੇ ਪੁੱਤ ਬ੍ਰਾਂਡ ਪਾਉਂਦਾ ਚੰਗਾ ਨਹੀਂ ਲੱਗਦਾ। ਜੇ ਘਰੇ ਬੈਠੀ ਮਾਂ ਦੀ ਸੇਵਾ ਨਹੀਂ ਕਰ ਸਕਦਾ, ਤੇ ਪੁੱਤ ਲੰਗਰ ਲਾਉਂਦਾ ਚੰਗਾ ਨਹੀਂ ਲੱਗਦਾ। ਇਸ ਕਰਕੇ ਸਿੱਧੇ ਰਾਹ ਤੇ ਚੱਲੋ, ਮਾਰਗ ਸੱਚਾ ਹੋਵੇ, ਸੋਚ ਸੁੱਚੀ ਹੋਵੇ, ਅੱਖਾਂ ਦੇ ਵਿੱਚ ਪਵਿੱਤਰਤਾ ਹੋਵੇ, ਜ਼ੁਬਾਨ ਨਾਮ ਜਪਣ ਵਾਲੀ ਹੋਵੇ, ਇਹ ਕੰਨ ਉਹਦੀ ਉਪਮਾ ਸੁਣਨ ਵਾਲੇ ਹੋਣ, ਇਹ ਹੱਥ ਕਿਰਤ ਕਰਨ ਵਾਲੇ ਹੋਣ, ਤੇ ਤੇਰਾ ਰੱਬ ਤੇਰੇ ਨਾਲ ਚੱਲਿਆ ਰਹਿੰਦਾ ਹੈ, ਚੱਲਿਆ ਹੀ ਆਉਂਦਾ ਹੈ ਤੇਰੇ ਨਾਲ। ਕਿਸੇ ਦੇ ਨਾਲ ਠੱਗੀ ਮਾਰ ਕੇ, ਕਿਸੇ ਨਾਲ ਠੱਗੀ ਮਾਰ ਕੇ ਜਿਹੜੇ ਪੈਸੇ ਕਮਾ ਕੇ ਲਿਆਉਣਾ ਹੈ, ਤੇ ਉਹਨਾਂ ਪੈਸਿਆਂ ਦੇ ਵਿੱਚੋਂ ਜਾ ਕੇ ਰੱਬ ਦੇ ਘਰ ਦੇ ਵਿੱਚ ਅਰਦਾਸਾਂ ਕਰਾਉਣਾ ਹੈ, ਯਾਦ ਰੱਖੀਂ, ਉਸ ਠੱਗੀ ਵਾਲੇ ਪੈਸੇ ਦਾ ਜਿਹੜਾ ਫਲ ਹੈ, ਉਹ ਉਸੇ ਨੂੰ ਮਿਲਣਾ ਹੈ ਜਿਹਦੇ ਨਾਲ ਠੱਗੀ ਮਾਰੀ ਹੈ।